ਇਹਨਾਂ ਨੇ ਮੈਨੂੰ ਜਿਤਾਇਆ, ਸਭ ਕੁਝ ਇਹਨਾਂ ਨੇ ਕਰਾ ਕੇ ਅੱਜ ਮੇਰੇ ਨਾਲ। ਹਾਂਜੀ, ਬਿਲਕੁਲ ਵੋਟਾਂ ਤੇ ਜਿੱਤਿਆ ਜੀ ਮੈਂ।
ਦੇ ਚਮਚੇ ਨੇ ਫੌਜੇ ਸਿੰਘ ਸਰਾਰੀ ਦੇ, ਜਿਹੜੇ ਇੱਥੇ ਮੈਂਬਰ ਬਣੇ ਨੇ, ਉਹ ਕੰਮ ਕਰਨ ਦਿੰਦੇ ਹੀ ਨਹੀਂ। ਉਹ ਕਹਿੰਦੇ ਸਾਨੂੰ ਸਰਪੰਚੀ ਦੇ ਦਿਓ, ਫਿਰ ਅਸੀਂ ਕੰਮ ਕਰਨਾ।
ਫੌਜਾ ਸਿੰਘ ਸਰਾਰੀ ਇਸ ਕੰਮ ਦੇ ਵਿੱਚ ਆਪ ਦਖਲਅੰਦਾਜ਼ੀ ਕਰਕੇ ਜਿਸ ਦਿਨ ਸਰਪੰਚਾਂ ਦੀ ਮੀਟਿੰਗ ਸੀ ਉਸ ਤੇ ਇਹਨਾਂ ਨੂੰ ਸੱਦਿਆ ਤੇ ਇਹਨਾਂ ਤੋਂ ਪੁੱਛੇ ਤੋਂ ਬਗੈਰ ਜਦੋਂ ਪਿੰਡ ਦਾ ਨਾਂ ਲੈਤਾ ਚੱਕ ਮੇਘਾ ਵਰਾਨ ਤੇ ਉਦੋਂ ਹੀ ਉਹਨੇ ਕਹਿਤਾ ਵੀ ਤੁਹਾਡੇ ਪਿੰਡ ਦਾ ਕੰਮ ਨਹੀਂ ਹੋਣਾ। ਇਸ ਬੰਦੇ ਨੂੰ ਕੋਈ ਕੰਮ ਨਹੀਂ ਕਰਨ ਦਿੰਦੇ ਪਏ, ਸਗੋਂ ਇਹ ਬੜਾ ਪਰੇਸ਼ਾਨ ਹੈ। ਦੋ ਤਿੰਨ ਵਾਰੀ ਸਗੋਂ ਇਹਨੂੰ ਸਮਝਾ ਬੁਝਾ ਕੇ ਗਏ ਆ ਵੀ ਕੋਈ ਗਲਤ ਕਦਮ ਨਾ ਚੁੱਕ ਲਈ, ਹੋ ਸਕਦਾ ਆਉਣ ਵਾਲੇ ਦਿਨਾਂ 'ਚ ਇਹ ਜਸ਼ਨ ਤਰ੍ਹਾਂ ਕੋਈ ਗਲਤ ਕਦਮ ਚੁੱਕ ਲਵੇ।
ਮਤਲਬ ਵੀ ਮੇਰੇ ਜਾਤੀ ਨੂੰ ਵੀ ਲੈ ਕੇ ਕਿਤੇ ਨਾ ਕਿਤੇ ਮੈਨੂੰ ਮਤਲਬ ਵੀ ਬਹੁਤ ਕੁਝ ਕਹਿੰਦੇ ਆ ਜੀ ਵੀ ਇਹ ਆ ਉਹ ਆ, ਪਰ
ਜਦੋਂ ਦਾ ਮੁੰਡਾ ਇਹ ਐਸਸੀ ਕੋਟੇ ਦੇ ਵਿੱਚ ਸਰਪੰਚ ਬਣਿਆ ਹੈ, ਉਸ ਤੋਂ ਬਾਅਦ ਸਾਡੇ ਦੋ ਜਰਨਲ ਮੈਂਬਰ ਨੇ ਜੀ, ਜਰਨਲ ਕੈਟੇਗਰੀ ਦੇ ਮੈਂਬਰ ਨੇ ਦੋ, ਉਹ ਸਾਨੂੰ ਬਿਲਕੁਲ ਵੀ ਮੁੰਡੇ ਨੂੰ ਕੰਮ ਨਹੀਂ ਕਰਨ ਦੇ ਰਹੇ। ਦੋ ਬੰਦੇ ਪਿੰਡ ਦੇ ਆਪ ਹੀ ਅੱਗੇ ਲੱਗ ਕੇ ਤੇ ਆਪ ਹੀ ਜਿਹੜਾ ਕੁਝ ਕਰਨਾ ਚਾਹੁੰਦੇ ਨੇ, ਉਹ ਗਲੀਆਂ ਬਣਵਾ ਲੀਆਂ, ਆਪਦੇ ਘਰਾਂ ਨੂੰ ਗਲੀਆਂ ਲਾ ਲੀਆਂ ਉਹਨਾਂ ਨੇ, ਲੋਕ ਟੈਲਾਂ ਲੱਗ ਗਈਆਂ, ਸਾਰਾ ਕੁਝ ਹੋ ਗਿਆ, ਪਰ ਪਿੰਡ ਦਾ ਵਿਕਾਸ ਨਹੀਂ ਹੋਣ ਦਿੰਦੇ।
ਸਾਡੇ ਤੇ ਬੱਚੇ ਖੇਡਦੇ ਨੇ, ਦੋ ਵਾਰੀ ਡਿੱਗੇ, ਅਸੀਂ ਮਸਾਂ ਬਚਾਏ ਨੇ ਬਹੁਤ ਜ਼ਿਆਦਾ। ਜੇ ਕੋਈ ਵੀ ਨੁਕਸਾਨ ਹੋ ਜਾਂਦਾ ਨਾ, ਇਹ ਸਰਕਾਰ ਦੇ ਮੂਹਰੇ ਥੱਪਣਾ ਅਸੀਂ।
ਚੱਕ ਮੇਘਾ ਵਰਾਨ ਪਿੰਡ ਦੇ ਵਿੱਚ ਪਹੁੰਚੇ ਹੈਗੇ ਆ ਤੇ ਪਿੰਡ ਵਾਸੀਆਂ ਵੱਲੋਂ ਬਕਾਇਦਾ ਅੱਜ ਆਵਾਜ਼ੇ ਪੰਜਾਬ ਤੇ ਗੁਰੂ ਸਾਹਿਬ ਲਾਈਵ ਦੀ ਟੀਮ ਨੂੰ ਫੋਨ ਕੀਤਾ ਗਿਆ ਕਿ ਪਿੰਡ ਦਾ ਵਿਕਾਸ ਦਾ ਕੰਮ ਜਿਹੜਾ ਉਹ ਨਹੀਂ ਹੋਣ ਦਿੱਤਾ ਜਾ ਰਿਹਾ। ਕਥਿਤ ਦੋਸ਼ ਵੀ ਇਹਨਾਂ ਲੋਕਾਂ ਨੇ ਲਗਾਏ ਹੈਗੇ ਆ। ਪੂਰੀ ਗੱਲਬਾਤ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਣੀ ਹੈ। ਜਿਹੜੇ ਲੋਕ ਸੜਕ ਤੇ ਖੜੇ ਆ, ਇਹ ਇੰਜ ਲੱਗ ਰਿਹਾ ਜਿਵੇਂ ਛੱਪੜ ਦੇ ਵਿੱਚ ਖੜਿਆ। ਐਕਚੁਅਲੀ ਛੱਪੜ ਨਹੀਂ ਹੈ, ਇਹ ਸੜਕ ਹੈ ਚੱਕ ਮੇਘਾ ਵਰਾਨ ਤੋਂ ਕੁੱਲੇ ਚੱਕ ਪਿੰਡ ਨੂੰ ਜਾਣ ਵਾਲੀ, ਜਿਹਨੂੰ ਚੱਕ ਅੰਦੇਸ਼ਾ ਕਿਹਾ ਜਾਂਦਾ। ਤੇ ਸੜਕ ਤੇ ਦੇਖ ਸਕਦੇ ਹੋ ਇੱਧਰ ਫੱਡ 'ਚ ਪਾਣੀ 'ਚ ਖੜਾ ਤੇ ਨਾਲ ਹੀ ਇਹ ਸੜਕ ਤੇ ਲੋਕ ਖੜੇ ਆ, ਕਿਤੇ ਝੋਨੇ ਦੇ ਵਿੱਚ ਨਹੀਂ ਖੜੇ। ਇਹਨਾਂ ਲੋਕਾਂ ਦੀ ਮੁਸ਼ਕਲ ਕਿਹੜੀ ਆ, ਕਾਫੀ ਦਿਨਾਂ ਤੋਂ ਹੈ। ਤੇ ਤਸਵੀਰ ਇੱਧਰ ਦੇਖੋ, ਛੱਪੜ ਜਿਹੜਾ ਓਵਰਫਲੋ ਹੋਇਆ ਹੋਇਆ ਤੇ ਇਸ ਪਿੰਡ ਦੇ ਵਿੱਚ ਸਰਪੰਚ ਨੂੰ ਕੰਮ ਨਹੀਂ ਕੀਤਾ ਜਾ ਰਿਹਾ। ਸਰਪੰਚ ਨੂੰ ਕੰਮ ਕਰਨ ਤੋਂ ਰੋਕਿਆ ਗਿਆ, ਜਿਸ ਕਰਕੇ ਪਿੰਡ ਦੇ ਹਾਲਾਤ ਜਿਹੜੇ ਆ ਇਹ ਬਣੇ ਆ। ਸਭ ਤੋਂ ਪਹਿਲਾਂ ਸਰਪੰਚ ਨਾਲ ਹੀ ਗੱਲ ਕਰ ਲੈਂਦੇ ਆ। ਹਾਂ ਸਰਪੰਚ ਸਾਹਿਬ, ਕੀ ਮਸਲਾ ਹੈਗਾ ਤੁਹਾਡਾ ਸਾਰਾ ਜੀ?
ਮਸਲਾ ਇਹ ਕਿ ਆ ਜੀ, ਮੈਂ ਵੋਟਾਂ ਤੇ ਜਿੱਤਿਆ ਜੀ ਤੇ ਇਹ ਤਿੰਨ ਚਾਰ ਬੰਦੇ ਮੈਨੂੰ ਕੰਮ ਨਹੀਂ ਕਰਨ ਦੇ ਰਹੇ ਪਿੰਡ ਦਾ ਕਿਸੇ ਤਰ੍ਹਾਂ ਦਾ ਵੀ, ਨਾ ਕੋਈ ਨਰੇਗਾ ਦਾ, ਨਾ ਕੋਈ ਪਿੰਡ ਨੂੰ ਲੈ ਕੇ। ਇਹਨਾਂ ਨੇ ਮੈਨੂੰ ਬਹੁਤ ਪਰੇਸ਼ਾਨ ਕਰ ਰੱਖਿਆ। ਜਦੋਂ ਦਾ ਇਲੈਕਸ਼ਨ ਹੋਇਆ ਜੀ, ਮੇਰੀ ਕੋਈ ਸੁਣਵਾਈ ਨਹੀਂ ਕਿਸੇ ਤਰ੍ਹਾਂ ਦੀ, ਨਾ ਕੋਈ ਸਰਕਾਰੀ ਅਦਾਰੇ, ਨਾ ਕਿਤੇ ਹੋਰ ਜੀ।
ਸਭ ਕੁਝ ਠੱਪ ਹੋਇਆ ਹੈ ਪਿੰਡ 'ਚ, ਸਾਰੇ ਕੰਮ ਕਿਸੇ ਤਰ੍ਹਾਂ ਦਾ ਵੀ ਜੀ।
ਹਾਲੇ ਤੱਕ ਤੁਸੀਂ ਪਿੰਡ 'ਚ ਇੱਕ ਕੰਮ ਨਹੀਂ ਕੀਤਾ ਸਰਪੰਚ ਬਣਨ
ਇੱਕ ਵੀ ਜੀ, ਕਿਸੇ ਤਰ੍ਹਾਂ ਦਾ ਜੀ।
ਦੋ ਚਾਰ ਬੰਦੇ ਹੀ ਆ ਜਿਹੜੇ ਖਰਾਬ ਕੀਤੇ ਖੜੇ ਆ ਆਮ ਆਦਮੀ ਪਾਰਟੀ।
ਕਰਨ ਦਿੰਦੇ ਹੀ ਨਹੀਂ ਜੀ, ਕੰਮ ਕਰਨ ਦਿੰਦੇ ਹੀ ਨਹੀਂ। ਤੇ ਕੌਣ ਰੋਕ ਰਿਹਾ ਕੰਮ ਕਰਨ ਤੋਂ?
ਇਹ ਆ ਜੀ, ਇੱਕ ਤਾਂ ਜੀ ਆਪਣੇ ਆਪ ਨੂੰ ਫੌਜਾ ਸਰਾਰੀ ਦਾ ਪੀਏ ਕਹਿਣ ਵਾਲਾ ਜੱਸ ਸੰਧੂ ਤੇ ਇੱਕ ਦਵਿੰਦਰ ਸਿੰਘ ਭਲਵਾਨ ਤੇ ਕੁਝ ਮੇਰੇ ਪਿੰਡ ਦੇ ਮੈਂਬਰ ਜੀ ਦੋ। ਠੀਕ ਹੈ, ਮੇਰੇ ਮਤਲਬ ਵੀ ਮੇਰੇ ਜਾਤੀ ਨੂੰ ਵੀ ਲੈ ਕੇ ਕਿਤੇ ਨਾ ਕਿਤੇ ਮੈਨੂੰ ਮਤਲਬ ਵੀ ਬਹੁਤ ਕੁਝ ਕਹਿੰਦੇ ਆ ਜੀ ਵੀ ਇਹ ਆ ਉਹ ਆ, ਪਰ ਅਸਲ ਦੇ ਵਿੱਚ ਇਹਨਾਂ ਨੇ ਮੈਨੂੰ ਜਿਤਾਇਆ, ਸਭ ਕੁਝ ਇਹਨਾਂ ਨੇ ਕਰਾ ਕੇ ਅੱਜ ਮੇਰਾ।
ਵੋਟਾਂ ਤੇ ਜਿੱਤੇ ਹੋ?
ਹਾਂਜੀ ਬਿਲਕੁਲ ਵੋਟਾਂ ਤੇ ਜਿੱਤਿਆ ਜੀ ਮੈਂ, ਪਿੰਡ ਦੇ ਸੰਯੋਗ ਨੇ ਮੈਨੂੰ ਜਿਤਾਇਆ ਜੀ, ਵੋਟਾਂ ਨਾਲ ਮੈਂ ਜਿੱਤਿਆ।
ਸੌ ਵੋਟ ਤੇ ਜਿੱਤੇ ਨੇ ਜੀ।
ਮਿਲਿਓ ਇਸ ਸੰਬੰਧੀ ਹਲਕੇ ਦੇ ਵਿਧਾਇਕ ਨੂੰ?
ਬਿਲਕੁਲ ਜੀ ਮਿਲਿਆ, ਦੋ ਵਾਰ ਮਿਲਿਆ ਜੀ। ਇੱਕ ਵਾਰ ਅਸੀਂ ਕੋਠੀ ਜਾ ਕੇ ਆਏ ਹਾਂ ਜੀ ਉਹਨਾਂ ਨਾਲ, ਤੇ ਇੱਕ ਵਾਰੀ ਅਸੀਂ ਮਮਦੋਟ ਆਪਣੇ ਸਰਪੰਚਾਂ ਦੀ ਮੀਟਿੰਗ ਸੀ ਜੀ, ਉੱਥੇ ਮੈਂ ਔਰ ਮੇਰੀ ਮਦਰ ਦੋਨੋਂ ਮਿਲੇ ਸੀ। ਉੱਥੇ ਵੀ ਸਾਨੂੰ ਜਲੀਲ ਕਰਕੇ ਕੱਢਿਆ ਗਿਆ, ਕਹਿੰਦੇ ਵੀ ਚਲੋ ਜੀ ਤੁਹਾਡਾ ਤੁਹਾਡੇ ਪਿੰਡ ਦੇ ਮਤਲਬ ਵੀ ਮੇਰੇ ਬੰਦੇ ਨਹੀਂ ਸਹਿਮਤ ਹੈਗੇ ਤੁਹਾਡੇ ਨਾਲ, ਉਹ ਨਹੀਂ ਸਹਿਮਤ, ਅਸੀਂ ਕੋਈ ਮਤਲਬ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਨਹੀਂ ਹੋਣ ਦੇਣਾ।
ਹੂੰ ਕੀ ਕਿਹਾ ਜਾ ਰਿਹਾ, ਪਿੰਡ ਦਾ ਕੰਮ ਹੋਣ ਨਹੀਂ ਦੇਣਾ?
ਬਿਲਕੁਲ ਜੀ ਬਿਲਕੁਲ, ਕੋਰੀ ਨਾ ਹੈ ਜੀ।
ਪਿੰਡ ਤੋਂ ਜਿਵੇਂ ਜਾਇਆ ਨਹੀਂ ਜਾ ਰਿਹਾ, ਬੱਚੇ ਸਕੂਲ ਨਹੀਂ ਜਾਂਦੇ ਸਾਰੀ।
ਵੀ ਚੱਕਰ ਆ ਤੁਹਾਡੇ ਹੁਣ ਸਾਹਮਣੇ ਆ, ਵੇਖ ਲਓ ਵੀ ਪਾਣੀ ਦਾ ਕੀ ਹਾਲਾਤ ਏ। ਵੀ ਪਿੰਡ ਦਾ ਹੁਣ ਪਾਣੀ ਏ, ਜੇ ਝੋਨੇ ਨੂੰ ਪਾਣੀ ਛੱਡਦੇ ਅਗਲੇ ਝੋਨਾ ਨਹੀਂ ਲਾਉਂਦੇ। ਤੇ ਇਹ ਕਰਕੇ ਜਿਹੜੇ ਇੱਥੋਂ ਦੇ ਇਹਦੇ ਚਮਚੇ ਨੇ ਫੌਜੇ ਸਿੰਘ ਸਰਾਰੀ ਦੇ, ਜਿਹੜੇ ਇੱਥੇ ਮੈਂਬਰ ਬਣੇ ਨੇ, ਉਹ ਕੰਮ ਕਰਨ ਦਿੰਦੇ ਹੀ ਨਹੀਂ। ਉਹ ਕਹਿੰਦੇ ਜੀ ਸਾਨੂੰ ਸਰਪੰਚੀ ਦੇ ਦਿਓ ਫਿਰ ਅਸੀਂ ਕੰਮ ਕਰਨਾ, ਉਦੋਂ ਪਹਿਲਾਂ ਅਸੀਂ ਕੋਈ ਕੰਮ ਹੋਣ ਹੀ ਨਹੀਂ ਦੇਣਾ, ਨਾ ਹੀ ਕਰਨ ਦੇਣਾ। ਜਿਹੜਾ ਸਾਨੂੰ ਸਰਪੰਚੀ ਲਿਖ ਕੇ ਦਿਓਗੇ ਤਾਂ ਅਸੀਂ ਕੰਮ ਤੋਂ ਡਾਊਨ ਦੇਣਾ। ਤੇ ਆਹ ਹੁਣ ਤੁਸੀਂ ਹਾਲਾਤ ਸਾਡੇ ਵੇਖ ਹੀ ਲੈਣੇ ਪਿੰਡ ਦੇ, ਕੀ ਆ ਪਾਣੀ ਦਾ ਕੀ ਮਸਲਾ ਵੇਖ ਲਓ ਤੁਸੀਂ।
ਇਹੋ ਕਹਿੰਦੇ ਉਹਨਾਂ ਚੌਂ ਮੈਂਬਰਾਂ 'ਚ ਕੋਈ ਮੈਂਬਰ ਨਹੀਂ ਆਇਆ।
ਹਾਂ ਵੀ ਨਾ ਕੋਈ ਮੈਂਬਰ ਆਉਣਾ, ਸਾਨੂੰ ਸਰਪੰਚੀ ਲਿਖ ਕੇ ਦਿਓਗੇ ਤੇ ਅਸੀਂ ਤੁਹਾਡੇ ਨਾਲ ਆਉਣਾ।
ਜੋ ਸਾਡਾ
ਇਹਨਾਂ ਨੇ ਪ੍ਰਗਟ ਸਾਹਿਬ ਸਹੁੰ
ਹਾਂ
ਅਸੀਂ
ਖਾਧੀ ਹੋਈ ਹੈ ਜੀ।
ਹਾਂ
ਅੱਗੇ ਲੱਗਣ ਦੀ ਵੀ ਉਹਨਾਂ ਨੂੰ ਕੋਸ਼ਿਸ਼ ਸੀ। ਸ਼ੁਰੂ 'ਚ ਜਦੋਂ ਸਰਪੰਚੀ ਮਿਲੀ ਇਸ ਮੁੰਡੇ ਨੂੰ, ਇਹਨੇ ਜਾ ਕੇ ਉਹਨਾਂ ਨੂੰ ਘਰੇ ਜਾ ਕੇ ਵੀ ਜੱਸ ਨੂੰ ਕਿਹਾ ਵੀ ਤੂੰ ਅੱਗੇ ਲੱਗ ਜਾ, ਤੇਰੀ ਸਰਕਾਰ ਹੈ, ਤੂੰ ਅੱਗੇ ਹੋ ਕੇ ਕੰਮ ਕਰਾ ਦੇ, ਅਸੀਂ ਪਿੱਛੇ ਲੱਗ ਕੇ ਜਿੱਥੇ ਆਖੋਗੇ ਸਾਈਨ ਕਰ ਦਿਆਂਗੇ।
ਆਏ ਵੀ ਤੁਹਾਡੇ ਅਸੀਂ ਪਿੱਛੇ ਲਾ ਦਿੰਦੇ ਹਾਂ।
ਪਰ ਉਹਨੇ ਨਹੀਂ, ਇਸ ਗੱਲ ਤੇ ਵੀ ਨਹੀਂ ਆਇਆ ਕਿ ਅਸੀਂ ਅੱਗੇ ਵੀ ਨਹੀਂ ਲੱਗਣਾ ਪਿੱਛੇ, ਅਸੀਂ ਕੰਮ ਹੀ ਨਹੀਂ ਹੋਣ ਦੇਣਾ ਪਿੰਡ ਦਾ।
ਹਾਂ ਸਾਡੇ ਕਿਸੇ ਗੱਲ ਤੇ ਵੀ ਨਹੀਂ।
ਮੈਂ ਬਲਵੀਰ ਸਿੰਘ ਸੰਧੂ ਜੀ, ਮੈਂ ਚੱਕ ਮੇਘਾ ਵਰਾਨ ਤੋਂ ਪਹਿਲਾਂ ਮੈਂਬਰ ਵੀ ਰਿਹਾ, ਸਰਪੰਚੀ ਦਾ ਚਾਰਜ ਵੀ ਰਿਹਾ ਜੀ ਮੇਰੇ ਕੋਲੇ। ਸਾਰੇ ਕੰਮ ਪਹਿਲਾਂ ਹੁੰਦੇ ਰਹੇ ਨੇ, ਪਰ ਹੁਣ ਜਦੋਂ ਦਾ ਮੁੰਡਾ ਇਹ ਐਸਸੀ ਕੋਟੇ ਦੇ ਵਿੱਚ ਸਰਪੰਚ ਬਣਿਆ ਹੈ, ਉਸ ਤੋਂ ਬਾਅਦ ਸਾਡੇ ਦੋ ਜਰਨਲ ਮੈਂਬਰ ਨੇ ਜੀ, ਜਰਨਲ ਕੈਟੇਗਰੀ ਦੇ ਮੈਂਬਰ ਨੇ ਦੋ, ਉਹ ਸਾਨੂੰ ਬਿਲਕੁਲ ਵੀ ਮੁੰਡੇ ਨੂੰ ਕੰਮ ਨਹੀਂ ਕਰਨ ਦੇ ਰਹੇ। ਸਾਰਾ ਪਿੰਡ ਸਹਿਯੋਗ ਕਰਦਾ, ਪਰ ਉਹ ਦੋ ਮੈਂਬਰ ਜਿਹੜੇ ਨੇ ਖਾਸ ਫੌਜਾ ਸਿੰਘ ਸਰਾਰੀ ਦੇ ਬੰਦੇ ਨੇ। ਫੌਜਾ ਸਿੰਘ ਸਰਾਰੀ ਇਸ ਕੰਮ ਦੇ ਵਿੱਚ ਆਪ ਦਖਲਅੰਦਾਜ਼ੀ ਕਰਕੇ ਜਿਸ ਦਿਨ ਸਰਪੰਚਾਂ ਦੀ ਮੀਟਿੰਗ ਸੀ ਉਸ ਤੇ ਇਹਨਾਂ ਨੂੰ ਸੱਦਿਆ ਤੇ ਇਹਨਾਂ ਤੋਂ ਪੁੱਛੇ ਤੋਂ ਬਗੈਰ ਜਦੋਂ ਪਿੰਡ ਦਾ ਨਾਂ ਲੈਤਾ ਚੱਕ ਮੇਘਾ ਵਰਾਨ ਤੇ ਉਦੋਂ ਹੀ ਉਹਨੇ ਕਹਿਤਾ ਵੀ ਤੁਹਾਡੇ ਪਿੰਡ ਦਾ ਕੰਮ ਨਹੀਂ ਹੋਣਾ।
ਇਹ ਗੱਲ ਕਿੰਨੇ ਕਹੀ?
ਫੌਜਾ ਸਿੰਘ ਸਰਾਰੀ ਨੇ ਇਹ ਗੱਲ ਪੈਂਦਿਆਂ ਸਾਰ ਹੀ ਸਭ ਤੋਂ ਪਹਿਲਾਂ ਜਦੋਂ ਪਿੰਡ ਚੱਕ ਚੱਕ ਮੇਘਾ ਵਰਾਨ ਦੀ ਪੰਚਾਇਤ ਦਾ ਨਾਂ ਲਿਆ, ਉਦੋਂ ਹੀ ਉਹਨੇ ਕਹਿਤਾ ਵੀ ਤੁਹਾਡੇ ਪਿੰਡ ਦਾ ਕੰਮ ਨਹੀਂ ਹੋਣਾ, ਤੁਹਾਡੇ ਪਿੰਡ ਦੇ ਬੰਦੇ ਸਾਰੇ ਤੁਹਾਡੇ ਖਿਲਾਫ ਨੇ। ਇਹ ਹਰੀਜਨ ਕੋਟੇ ਚੋਂ।
ਕੋਟਾ ਤਾਂ ਨਹੀਂ ਸਾ, ਚਲੋ ਰਿਜ਼ਰਵ ਸੀਟ ਸੀ ਸਾਡੀ, ਉਸ ਕਰਕੇ ਸਰਪੰਚ ਸਾਰੇ ਪਿੰਡ ਨੇ ਪੂਰੇ ਬਹੁਮਤ ਨਾਲ ਸਰਪੰਚ ਬਣਾਏ ਨੇ, ਪਰ ਸਾਡੇ ਪਿੰਡ ਦੇ ਦੋ ਬੰਦੇ ਸਾਰੇ ਪਿੰਡ ਨੂੰ ਖਰਾਬ ਕਰੀ ਜਾਂਦੇ ਨੇ। ਵਿਕਾਸ ਦਾ ਇੱਕ ਵੀ ਕੰਮ ਨਹੀਂ ਹੋਣ ਦਿੰਦੇ ਪਏ। ਸਾਰਾ ਛੱਪੜ ਦਾ, ਪੰਚਾਇਤ ਦਾ, ਬੁਰਿਆ ਸਾਰੇ ਕੰਮ ਦਾ। ਸਾਡੇ ਕੋਲ ਗ੍ਰਾਂਟ ਪਈ ਹੈ, ਦਸ ਲੱਖ ਰੁਪਈਆ ਗ੍ਰਾਂਟ ਪਿਆ, ਦਸ ਲੱਖ ਰੁਪਈਆ ਸਾਡੇ ਕੋਲ ਹੁਣ ਬੋਲੀ ਦਾ ਆਇਆ ਹੈ, ਵੀਹ ਲੱਖ ਰੁਪਈਆ ਪਿੰਡ ਕੋਲੇ ਪਿਆ ਹੈ, ਪਰ ਕੰਮ ਕੋਈ ਨਹੀਂ ਸਾਨੂੰ ਕਰਨ ਦਿੰਦੇ। ਇਸ ਬੰਦੇ ਨੂੰ ਕੋਈ ਕੰਮ ਨਹੀਂ ਕਰਨ ਦਿੰਦੇ ਪਏ। ਸਗੋਂ ਇਹ ਬੜਾ ਪਰੇਸ਼ਾਨ ਹੈ। ਦੋ ਤਿੰਨ ਵਾਰੀ ਸਗੋਂ ਇਹਨੂੰ ਸਮਝਾ ਬੁਝਾ ਕੇ ਗਏ ਆ ਵੀ ਕੋਈ ਗਲਤ ਕਦਮ ਨਾ ਚੁੱਕ ਲਈ, ਹੋ ਸਕਦਾ ਆਉਣ ਵਾਲੇ ਦਿਨਾਂ 'ਚ ਇਹ ਜਸ਼ਨ ਤਰ੍ਹਾਂ ਕੋਈ ਗਲਤ ਕਦਮ ਚੁੱਕ ਲਵੇ। ਜਿੰਨੀ ਟੈਨਸ਼ਨ, ਇੰਨਾ ਪਰੇਸ਼ਾਨ ਇਸ ਮੁੰਡੇ
ਅੱਛਾ, ਇਹਨੂੰ ਵੀ ਪਰੇਸ਼ਾਨ ਕੀਤਾ ਜਾ
ਬਹੁਤ ਜ਼ਿਆਦਾ ਪਰੇਸ਼ਾਨ।
ਬੱਚੇ ਨੂੰ ਕਰ ਰੱਖਿਆ, ਇਸ ਬੱਚੇ ਨੂੰ ਇੰਨਾ ਪਰੇਸ਼ਾਨ ਕਰ ਰੱਖਿਆ ਵੀ ਹੋ ਸਕਦਾ ਕਿਸੇ ਦਿਨ ਇਹ ਗਲਤ ਕਦਮ ਚੁੱਕ ਲਵੇ। ਸਮਝਾਉਂਦੇ ਰਹਿੰਦੇ, ਬਥੇਰਾ ਸਮਝਾਉਂਦੇ, ਪਰ ਜਦੋਂ ਇੱਕ ਸਾਲ ਹੋ ਗਿਆ, ਇੱਕ ਸਾਲ ਦੇ ਵਿੱਚ ਉਹਨੂੰ ਕਿਸੇ ਪਾਸੇ ਜਿੱਥੇ ਜਾਂਦਾ ਉੱਥੇ ਜਲੀਲ ਕਰਕੇ ਕੱਢ ਦਿੰਦੇ ਨੇ ਜੀ ਇਹਨੂੰ। ਜਿੱਥੇ ਜਾਂਦਾ ਉੱਥੇ ਹੀ, ਜੇ ਸਰਕਾਰੀ ਦਰਬਾਰੇ ਜਾਂਦਾ ਉੱਥੇ ਸੁਣਾਈ ਨਹੀਂ ਹੁੰਦੀ, ਐਮ ਐਲ ਏ ਕੋਲੇ ਜਾਂਦਾ ਉੱਥੇ ਸੁਣਾਈ ਨਹੀਂ ਹੁੰਦੀ। ਦੋ ਬੰਦੇ ਪਿੰਡ ਦੇ ਆਪ ਹੀ ਅੱਗੇ ਲੱਗ ਕੇ ਤੇ ਆਪ ਹੀ ਜਿਹੜਾ ਕੁਝ ਕਰਨਾ ਚਾਹੁੰਦੇ ਨੇ, ਉਹ ਗਲੀਆਂ ਬਣਵਾ ਲੀਆਂ, ਆਪਦੇ ਘਰਾਂ ਨੂੰ ਗਲੀਆਂ ਲਾ ਲੀਆਂ ਉਹਨਾਂ ਨੇ, ਲੋਕ ਟੈਲਾਂ ਲੱਗ ਗਈਆਂ, ਸਾਰਾ ਕੁਝ ਹੋ ਗਿਆ, ਪਰ ਪਿੰਡ ਦਾ ਵਿਕਾਸ ਨਹੀਂ ਹੋਣ ਦਿੰਦੇ।
ਸਾਡੇ ਕਾਰਜਕਾਲ ਦੇ ਵਿੱਚ ਅਸੀਂ ਜਦੋਂ ਦੇ ਸਰਪੰਚ ਬਣੇ ਉਦੋਂ ਹੀ ਦੋ ਤਿੰਨ ਘਰ ਦੇ ਅੱਗੇ ਟਾਈਲਾਂ ਇਹਨਾਂ ਨੇ ਲਾ ਲਈਆਂ।
ਕੌਣ ਜਲੀਲ,
ਇਹ ਨਹੀਂ ਸਮਝ ਆਈ ਵੀ ਕਿਹੜੇ ਇਹਨਾਂ ਮਹਿਕਮੇ 'ਚ ਲਾਈਆਂ, ਕਿੱਥੋਂ ਫੰਡ ਲਿਆ ਇਹਨਾਂ, ਕੀ ਕੀਤਾ ਇਹਨਾਂ, ਆਪਦੇ ਨਿੱਜੀ ਘਰਾਂ ਦੇ ਵਿੱਚ ਲਾ ਲਈਆਂ।
ਕਿਹੜੇ ਕਾਨੂੰਨ 'ਚ ਲੱਗੀਆਂ ਨੇ, ਕਿਸ ਹਿਸਾਬ 'ਚ ਲੱਗੀਆਂ।
ਕੀ ਜਲੀਲ ਕੀ ਕੀਤਾ ਜਾਂਦਾ ਤੈਨੂੰ? ਗਲਤ ਪਰੇਸ਼ਾਨ ਕਰਦੇ?
ਜਲੀਲ ਵੇਖੋ ਜੀ, ਐਸੀ ਕੋਟੇ ਨੂੰ ਲੈ ਕੇ ਜੀ ਬਹੁਤ ਕੁਝ ਕਹਿੰਦੇ ਆ ਜੀ, ਅਸੀਂ ਉਹਦੇ ਘਰੇ ਮੋਹਰ ਨਹੀਂ ਲਵਾਉਣ ਜਾਣੀ, ਕਰਨਾ ਜੀ, ਜਾਤੀ ਨੂੰ ਲੈ ਕੇ ਬਹੁਤ ਕੁਝ ਬੋਲਦੇ ਆ।
ਅਸੀਂ ਦੇ ਘਰੇ ਮੋਹਰ ਲਵਾਉਣ ਜਾਈਏ ਉਹਨੂੰ ਜਾਂ ਇਸ ਤਰ੍ਹਾਂ ਦੇ ਲਫ਼ਜ਼ ਬੋਲਦਾ, ਸਿੱਧੇ ਬੋਲੋ ਜਿਹੜੀ ਗੱਲ ਬੋਲਣ ਵਾਲੀ।
ਮੈਂ ਮਜਬੀ ਸਿੱਖ ਜਾਤੀ ਨਾਲ ਬਿਲੋਂਗ ਕਰਦਾ ਜੀ।
ਹੂੰ ਜਾਤੀ ਸ਼ਬਦ ਬੋਲਦੇ।
ਆ ਬਿਲਕੁਲ ਜੀ, ਬਿਲਕੁਲ।
ਜਾਤੀ ਸੂਚਕ ਸ਼ਬਦ ਬੋਲਦੇ ਜਿਹਦੇ ਵਿੱਚ ਅਸੀਂ ਫਲਾਣੇ ਦੇ ਘਰੇ
ਫਿਰ ਪਿੰਡ ਦੀ ਪੰਚਾਇਤੀ ਬੋਲੀ ਹੋਈ ਹੈ ਜੀ, ਉੱਥੇ ਵੀ ਇਹਨਾਂ ਬੰਦਿਆਂ ਨੇ ਪੁਲਿਸ ਦਾ ਸਹਾਰਾ ਲਿਆ ਜੀ।
ਪੁਲਿਸ ਦਾ ਪੂਰਾ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਹੈ ਜੀ, ਉੱਥੇ
ਪੁਲਿਸ ਦਾ ਮੰਨ ਲਓ ਵੀ ਪੁਲਿਸ ਮੰਗਾਈ ਉਹਨਾਂ ਥਾਣੇ ਦੇ ਵਿੱਚੋਂ, ਪੁਲਿਸ ਵਾਲੇ ਆ ਕੇ ਆਏ ਆ, ਪੁੱਛਿਆ ਵੀ ਬੋਲੀ ਹੈ। ਸਾਡੇ ਪਿੰਡ ਤੇ ਅੱਜ ਤੱਕ ਐਸੇ ਦਾ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ।
ਪ੍ਰਬੰਧਕ ਲਾ ਕੇ ਬੋਲੀ ਕਰਾਈ।
ਨਰੋਲ ਬੋਲੀ ਹੁੰਦੀ ਸੀ, ਪਹਿਲਾਂ ਵੀ ਹੁੰਦੀ, ਅੱਜ ਵੀ ਹੁੰਦੀ, ਪਰ ਇਹਨਾਂ ਨੇ ਆਪਦੀ ਸ਼ਹਿ ਦੇ ਉੱਤੇ, ਐਮਐਲਏ ਦੀ ਸ਼ਹਿ ਦੇ ਉੱਤੇ ਸਾਡੇ ਪਿੰਡ ਦੀ ਬੋਲੀ ਕਰਵਾਈ ਹੈ, ਆਪ ਇਹਨਾਂ ਪੁਲਿਸ ਲੈ ਕੇ ਆਂਦੀ ਹੈ ਜੀ।
ਹੁਣ ਤੁਹਾਡੀ ਮੰਗ ਕੀ ਹੈ?
ਮੰਗ ਕੀ ਹੈ ਜੀ? ਆ ਸਾਡੇ ਪਿੰਡ ਦੇ ਕੰਮ ਹੋਣੇ ਚਾਹੀਦੇ ਆ, ਜਿਹੜੇ ਰੁਕੇ ਕੰਮ ਉਹ ਕਰਵਾਉਣ। ਆ ਬੁਰਾ ਹਾਲ ਹੈ ਜੀ, ਬੱਚੇ ਸਕੂਲ ਜਾਂਦੇ ਆ, ਇਸੇ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ ਆ ਜੀ।
ਆ ਛੱਪੜ ਬਾਹਰ ਕੱਢ ਦੇ ਬਸ ਇੱਕ ਤਾਂ।
ਸਾਡੇ ਪਿੰਡ ਦਾ ਛੱਪੜ ਚੁੱਕ ਕੇ ਸਾਡੀ ਪੰਚਾਇਤੀ ਜ਼ਮੀਨ ਤੇ ਲਿਜਾਇਆ ਜਾਵੇ।
ਅਸੀਂ ਪ੍ਰਸ਼ਾਸਨ ਨੂੰ ਵੀ ਮੰਗ ਕਰਦੇ ਜੀ, ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਇਹਨਾਂ ਗੱਲਾਂ ਤੋਂ ਦੂਰ ਉੱਠ ਕੇ ਪਿੰਡ ਦੇ ਵਿਕਾਸ ਦੇ ਕੰਮ ਕਰਨ ਦੇਣੇ ਚਾਹੀਦੇ ਆ। ਪ੍ਰਸ਼ਾਸਨ ਵੀ ਉਹਨਾਂ ਦੇ ਫੋਨ ਤੇ ਗੱਲ ਸੁਣਦਾ ਹੈ। ਅਸੀਂ ਇਹਨੇ ਪ੍ਰਸ਼ਾਸਨ ਵੀ ਇਸ ਗੱਲ ਦਾ ਆਪ ਗੌਰ ਕਰੇ, ਬੀਡੀਓ ਸਾਹਿਬ ਨੇ, ਡੀਡੀਪੀਓ ਸਾਹਿਬ ਨੇ, ਡੀਸੀ ਸਾਹਿਬ ਨੇ, ਉਹ ਸਾਡੇ ਨਾਲ ਸਹਿਯੋਗ ਕਰਨ ਤੇ ਪਿੰਡ ਦਾ ਕੰਮ ਚੱਲਣ ਦੇਣ। ਇਹ ਨਹੀਂ ਵੀ ਸਾਡੇ ਕੋਲ ਕੁਛ ਹੈ ਨਹੀਂ, ਸਾਡੇ ਕੋਲ ਮੈਂਬਰ ਹੈਗੇ ਨੇ, ਸਾਰਾ ਕੁਝ ਹੈਗਾ ਸਾਡੇ ਕੋਲੇ, ਕੋਈ ਉਹਨਾਂ ਕੋਲੇ ਸਭ ਵੱਡਾ ਬਹੁਮਤ ਨਹੀਂ ਹੈਗਾ ਸਾਡੇ ਨਾਲੋਂ, ਪਰ ਸਾਨੂੰ ਕਰਨ ਨਹੀਂ ਦੇ ਰਿਹਾ। faujasinghsarari ਸਿੱਧਾ ਫੋਨ ਕਰ ਦਿੰਦਾ, ਸਾਡੇ ਪਿੰਡ ਦਾ ਕੰਮ ਰੁਕ ਜਾਂਦਾ ਹੈ। ਜਦੋਂ ਕੋਈ ਕਰਨਾ ਚਾਹੁੰਦਾ ਉਦੋਂ ਹੀ faujasinghsarari ਰੋਕ ਦਿੰਦਾ ਹੈ।
ਕਾਲ ਜੀ।
ਮੈਂ ਆਮ ਬੰਦਾ ਜੀ, ਆਹ ਸਾਡੇ ਘਰ ਨੇ ਜੀ ਨਾਲ ਨਾਲ ਤੋੜ ਹੀ ਸਾਰੇ। ਸਾਡੇ ਤੇ ਬੱਚੇ ਖੇਡਦੇ ਨੇ, ਦੋ ਵਾਰੀ ਡਿੱਗੇ, ਅਸੀਂ ਮਸਾਂ ਬਚਾਏ ਨੇ ਬਹੁਤ ਜ਼ਿਆਦਾ। ਜੇ ਕੋਈ ਵੀ ਨੁਕਸਾਨ ਹੋ ਜਾਂਦਾ ਨਾ, ਇਹ ਸਰਕਾਰ ਦੇ ਮੂਹਰੇ ਥੱਪਣਾ ਅਸੀਂ। ਸਾਡੇ ਬੱਚੇ ਨੂੰ ਕੁਛ ਹੋ ਜਾਂਦਾ, ਅਸੀਂ ਉਹਨਾਂ ਦੇ ਬੂਹੇ ਤੇ ਲਾ ਕੇ ਬਹਿ ਜਾਣਾ।
ਨਾ ਇਹ ਸਰਕਾਰ ਜ਼ਿੰਮੇਵਾਰ ਤੇ ਜਿਹੜੇ ਜਿਹੜੇ ਕੰਮ ਕਰ ਨਹੀਂ ਦਿੰਦੇ ਵੀ ਇਹ ਜ਼ਿੰਮੇਵਾਰ ਹੋਣ।
ਕੋਈ ਵੀ ਕੰਮ ਗਲਤ ਹੁੰਦਾ, ਉਧਰ ਵੇਖੋ ਪਰਲੇ ਪਾਸੇ ਜੀ, ਇਹਦੇ ਵਿੱਚ ਕੋਈ ਨੁਕਸਾਨ ਹੁੰਦਾ ਨਾ ਤੇ ਇਹ ਜ਼ਿੰਮੇਵਾਰ ਨੇ। ਸਾਡੇ ਬੱਚੇ ਖੇਡਦੇ ਨੇ ਉੱਥੇ, ਇਹ ਮੈਂਬਰ ਨੇ ਜਿਹੜੇ ਇਹ ਸਾਰਾ ਬੇੜਾ ਗਰਕ ਕੀਤੀ ਖੜੇ ਨੇ ਸਾਡੇ ਪਿੰਡ ਦਾ ਜੀ, ਕੋਈ ਕੰਮ ਨਹੀਂ ਹੋਣ ਦਿੰਦੇ।
ਇਹ ਜ਼ਿੰਮੇਵਾਰ ਹੋਣਗੇ ਨਾਲ।
ਆਹ ਝੋਨਾ ਲੱਗਾ ਜੀ ਸਾਡੇ, ਪੰਜ ਦਸ ਬੰਦਿਆਂ ਨੂੰ ਅਸੀਂ ਮਿੰਨਤਾਂ ਕਰ ਲਈਆਂ ਸਾਡਾ ਝੋਨਾ ਲਾ ਦਿਓ, ਕੋਈ ਸਾਡੀ ਨਹੀਂ। ਉਹ ਕਹਿੰਦੇ ਅਸੀਂ ਲਾਉਣਾ ਹੀ ਨਹੀਂ, ਗੰਦੇ ਪਾਣੀ ਛੱਪੜ ਦੇ ਵਿੱਚ ਕਿੱਥੋਂ ਝੋਨਾ ਲਾਈਏ ਜੀ। ਅਸੀਂ ਕਣਕ ਰੱਖੀ, ਸਾਰੇ ਛੱਪੜ ਦਾ ਪਾਣੀ ਲਾਇਆ, ਅਸੀਂ ਖਾਣ ਨੂੰ ਕਣਕ ਘਰੇ ਖਾਣ ਵਾਲੀ ਛੱਪੜ ਵਾਲੀ ਰੱਖੀ ਹੋਈ ਜੀ। ਕੀ ਕਰੀਏ, ਐਡੇ ਦੁਖੀ ਹੋਏ ਪਏ ਅਸੀਂ ਇਸ ਇਹ ਛੱਪੜ ਦੇ ਹੱਥੋਂ। ਹਾਂ, ਅਸੀਂ ਪਾਣੀ।
ਹਾਂਜੀ, ਤੁਹਾਡੇ ਤੇ ਵੀ ਕਥਿਤ ਦੋਸ਼ ਜਿਹੜੇ ਆ ਲਗਾਏ ਜਾਂਦੇ ਆ, ਪਿੰਡ ਦੇ ਵਿਕਾਸ ਦੇ ਵਿੱਚ ਅੜਿੱਕਾ ਬਣ ਰਹੇ ਹੋ, ਜਿੱਦਾਂ ਜੱਸ ਨੇ ਆਪਦਾ ਪੱਖ ਰੱਖਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਭਾਜੀ, ਅਸੀਂ ਕੋਈ ਅੜਿੱਕਾ ਨਹੀਂ ਪਾਉਂਦੇ ਪਿੰਡ ਦੇ ਵਿੱਚ। ਸਾਡੇ ਚਾਰ ਮੈਂਬਰ ਸਾਡੇ ਨਾਲ ਹੈ, ਸਾਡਾ ਕੌਰਮ ਪੂਰਾ ਹੈ, ਸਰਪੰਚ ਕੋਲ ਕੌਰਮ ਪੂਰਾ ਨਹੀਂ ਹੈਗਾ ਜੀ। ਅਸੀਂ ਕਾਨੂੰਨ ਮੁਤਾਬਕ, ਪ੍ਰੋਸੈਸ ਮੁਤਾਬਕ ਚਾਰ ਮੀਟਿੰਗਾਂ ਸਾਡੀਆਂ ਹੋ ਚੁੱਕੀਆਂ, ਇੱਕ ਲਾਸਟ ਵਾਲੀ ਮੀਟਿੰਗ ਰਹਿ ਗਈ ਹੈ। ਜਦੋਂ ਪ੍ਰਬੰਧਕ ਲੱਗ ਗਿਆ, ਅਸੀਂ ਪਿੰਡ ਦਾ ਵਿਕਾਸ ਹੀ ਕਰਾਉਣਾ ਹੈ।
ਅਹ ਪ੍ਰਬੰਧਕ ਦਾ ਆਪਾਂ ਪਿਛਲੇ ਦਿਨਾਂ 'ਚ ਦੇਖ ਲਿਆ, ਰੋਜ਼ ਵੀਡੀਓ ਆਡੀਓ ਨਿਕਲ ਰਹੀਆਂ, ਜਸ਼ਨ ਦਾ ਵੀ ਇਹੀ ਰੋਲਾ ਹੈਗਾ ਸੀ ਪ੍ਰਬੰਧਕ ਨੂੰ ਲੈ ਕੇ, ਉਹ ਤੁਹਾਡੇ ਪਿੰਡ ਦਾ ਵੀ ਇਹੀ ਰੋਲਾ ਚੱਲ ਰਿਹਾ ਹੈਗਾ। ਸਰਪੰਚ ਤਾਂ ਇੱਥੋਂ ਕਹਿੰਦਾ ਕਹਿੰਦਾ ਮੈਂ ਆਤਮ ਹੱਤਿਆ ਕਰਨ ਜਾ ਰਿਹਾ। ਜੇ ਇਦਾਂ ਦੇ ਹਾਲਾਤ ਫਿਰ ਬੰਦੇ ਹੈਗੇ ਕਿ ਉਹਨੂੰ ਕੰਟਰੋਲ ਨਹੀਂ ਕੀਤਾ ਜਾਂਦਾ, ਪਿੰਡ ਦਾ ਆਪਸੀ ਭਾਈਚਾਰਾ ਸਾਂਝ ਪੈਦਾ ਨਹੀਂ ਕੀਤੀ ਜਾ ਸਕਦੀ?
ਭਾਜੀ, ਅਸੀਂ ਬਹੁਤ ਕੋਸ਼ਿਸ਼ ਕੀਤੀ ਹੈ ਆਪਸੀ ਭਾਈਚਾਰਕ ਸਾਂਝ ਕਾਇਮ ਰੱਖਣ ਵਾਸਤੇ, ਪਰ ਉਹਨਾਂ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਨੇ ਜਿਹੜੇ ਸਾਨੂੰ ਇਕੱਠਾ ਨਹੀਂ ਹੋਣ ਦਿੰਦੇ। ਸਾਡੇ ਤੇ ਮੇਰੇ ਤੇ ਖੁਦ ਮੇਰੇ ਕੋਲ ਵੀਹ ਕਿੱਲੇ ਜੱਦੀ ਜ਼ਮੀਨ ਹੈ ਆਪਦੀ, ਅਸੀਂ ਜੱਦੀ ਸਰਦਾਰ ਆ ਪਿੰਡ ਦੇ। ਸਾਡੇ ਦਾਦੇ ਨੂੰ ਇੱਕ ਸੌ ਵੀਹ ਕਿੱਲੇ ਅਲਾਟਮੈਂਟ ਹੋਈ ਹੈ। ਮੇਰੇ ਤੇ ਦਰਖਾਸਤ ਇੱਕ ਵੀਡੀਓ ਦਫ਼ਤਰ ਦੇ ਕੇ ਆਏ ਨੇ ਵੀ ਇਹਨੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ। ਇੱਕ ਸਾਡੀ ਧੀਆਂ ਬਰਾਬਰ ਮੈਂਬਰ ਹੈ, ਇੱਕ ਦਰਖਾਸਤ ਉਹਦੇ ਤੇ ਦੇਤੀ। ਚਲੋ ਮੇਰਾ ਮੈਨੂੰ ਗਿਲਾ ਨਹੀਂ ਹੈਗਾ, ਮੇਰੇ ਤੇ ਦੇਤੀ ਹੈ, ਪਰ ਸਾਨੂੰ ਗਿਲਾ ਵੀ ਉਹ ਨੌ ਧੀ ਤੇ ਕਿਉਂ ਦਿੱਤੀ ਹੈ। ਇਹ ਦਰਖਾਸਤਾਂ ਦਿੱਤੇ ਵੀ ਕਦੀ ਰਾਜੀਨਾਮੇ ਹੋਏ ਨੇ ਜਾਂ ਇਕੱਠੇ ਕੰਮ ਚੱਲੇ ਨੇ?
ਉਹ ਇਹ ਕਹਿੰਦੇ ਵੀ ਜਾਤੀ ਸੂਚਕ ਸ਼ਬਦ ਵੀ ਸਰਪੰਚ ਕਹਿੰਦਾ ਬੋਲੇ ਜਾਂਦੇ ਆ, ਸਰਪੰਚ ਨੂੰ ਬੋਲੇ ਜਾਂਦੇ ਆ, ਲੋਕਾਂ ਨੇ ਕਿਹਾ ਵੀ ਅਸੀਂ ਇਹਦੇ ਘਰੇ ਮੋਹਰ ਲਵਾਉਣ ਕਿਉਂ ਜਾਈਏ, ਇੱਦਾਂ ਵੀ ਕੁਛ?
ਬਿਲਕੁਲ ਭਾਜੀ, ਗਲਤ ਗੱਲ ਹੈ। ਪਰਸੋਂ ਸਾਡੀ ਬੀਡੀਓ ਸਾਹਿਬ ਦੀ ਮੀਟਿੰਗ ਸੀ, ਉੱਥੇ ਵੀ ਸਰਪੰਚ ਦੀ ਸਰਪੰਚ ਸਾਹਿਬਾਂ ਨੇ ਇਹ ਲਫ਼ਜ਼ ਬੋਲਿਆ ਸੀ। ਅਸੀਂ ਉਹਨੂੰ ਇਹ ਕਿਹਾ ਸੀ ਵੀ ਸਾਨੂੰ ਜਿੱਥੇ ਮਰਜ਼ੀ ਗੁਰਦੁਆਰੇ ਸਾਨੂੰ ਸਹੁੰ ਤੇ ਦਵਾ ਲਾ, ਜੇ ਸਾਡੇ ਮੂੰਹੋਂ ਕੋਈ ਇਹੋ ਜਿਹਾ ਭੈੜਾ ਲਫ਼ਜ਼ ਤੇਰੇ ਬਾਰੇ ਨਿਕਲਿਆ ਹੋਵੇ। ਪਰ
ਫਿਰ ਇਹ ਜਿਹੜੇ ਤੁਹਾਡੇ ਤੇ ਕਥਿਤ ਦੋਸ਼ ਲੱਗੇ ਆ, ਕੀ ਸੱਚਾਈ ਹੈ ਇਹਨਾਂ ਦੋਸ਼ਾਂ ਦੀ?
ਇਹਦੇ 'ਚ ਕੋਈ ਸੱਚਾਈ ਨਹੀਂ ਜੀ ਹੈਗੀ। ਸਾਡੇ ਪਿੰਡ ਇੱਕ ਬੰਦਾ ਹੀ ਹੈ, ਸਾਬਕਾ ਮੈਂਬਰ ਹੈ, ਉਹ ਬਹੁਤ ਘਟੀਆ ਇਨਸਾਨ ਹੈ।
ਉਹ ਹੀ ਪਿੰਡ ਨੂੰ ਇਕੱਠਾ ਨਹੀਂ ਹੋਣ ਦਿੱਤਾ। ਜਦੋਂ ਦਾ ਉਹ ਬੰਦਾ ਆਇਆ ਹੈ, ਸਾਡੇ ਪਿੰਡ ਦਾ ਘਰ ਦੇ ਨਾਲ ਘਰ ਨਹੀਂ ਰਹਿਣ ਦਿੱਤਾ ਤੇ ਬੰਦੇ ਨਾਲ ਬੰਦਾ ਨਹੀਂ ਰਹਿਣ ਦਿੱਤਾ। ਬਹੁਤ ਘਟੀਆ ਇਨਸਾਨ ਹੈ। ਉਹਨੇ ਵੀ ਪਿਛਲੀ ਸਾਡਾ ਇੱਕ ਮੈਂਬਰ ਹੈ ਹੁਣ ਮੌਜੂਦਾ, ਉਹਦਾ ਭਰਾ ਸੀ, ਚਾਚੇ ਦਾ ਪੁੱਤਰ ਸਰਪੰਚ ਬਣਿਆ, ਉਹਦੇ ਤੇ ਇਸ ਬੰਦੇ ਨੇ ਪ੍ਰਬੰਧਕ ਲਵਾਈ ਰੱਖਿਆ ਅਕਾਲੀ ਸਰਕਾਰ ਵੇਲੇ। ਇਹਨੂੰ ਪੁੱਛੇ ਵੀ ਤੂੰ ਕਿਉਂ ਲਵਾਇਆ?